ਇਹ ਬੰਦੇ ਨੇ ਗਲਤ ਕੋਈ ਨਹੀਂ, ਗਲਤ ਕੀ ਵੈਸੇ ਨਾ, ਮਤਲਬ ਹੀ ਨਹੀਂ।
ਨਹੀਂ, ਵੈਸੇ ਗਲਤ ਗੱਲ ਨਹੀਂ ਕੀ ਉਹਨੇ ਬਈ ਬਈ ਕੀਤੀ ਤਾਂ ਕੰਪਿਊਟਰ ਤੋਂ ਪ੍ਰਿੰਟ ਆ।
ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢੋ ਉਹਨੂੰ, ਜਿੰਨੀ ਮਰਜ਼ੀ ਕੁੱਤੇ ਖਾਣੀ ਕਰੋ, ਉਹਦਾ ਜੋ ਮਰਜ਼ੀ ਜਲੂਸ ਕੱਢੋ, ਜਿੰਨਾ ਮਰਜ਼ੀ, ਉਹ ਬੰਦਾ ਸੋਰੀ ਮੰਗੀ ਗਈ ਨਹੀਂ।
ਹਾਂ ਹਾਂ ਹਾਂ, ਉਹ ਬੰਦਾ ਰਿਪਲਾਈ ਨਹੀਂ ਕਰੇਗਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, ਕਹਿੰਦੇ ਆ ਜਿਹੜਾ ਬੰਦਾ ਪੰਪ 'ਚ ਆ ਗਿਆ ਉਹਦੀ ਮੰਜੀ ਪੱਕੀ ਠੁੱਕਦੀ ਆ, ਤੇ ਇਸੇ ਤਰ੍ਹਾਂ ਕਈ ਮੇਰੇ ਵੀਰ ਸੱਜਣਾ ਨੇ ਪੰਪ ਦੇ ਦੇ ਕੇ ਐਲੀ ਮੰਗਟ ਦੀ ਮੰਜੀ ਵੀ ਠੁਕਵਾ ਦਿੱਤੀ। ਉਹਨਾਂ ਵੀਰ ਸੱਜਣਾ 'ਚ ਕੁਝ ਵੀਰ ਨੇ ਹਰਮਨ ਸਿੰਘ ਹੋਣੀ। ਇਹਨਾਂ ਨੇ ਪਹਿਲਾਂ ਐਲੀ ਮੰਗਟ ਨੂੰ ਪੰਪ ਦਿੱਤੇ ਵਿਊਜ਼ ਖਾਤਰ
ਜੀ ਕੀ ਹਾਲ ਚਾਲ ਹੈ ਐਲੀ ਮੰਗਤ ਜੀ?
ਬਾਈ ਅਸੀਂ ਸਾਰੇ ਬਾਈ ਐਲੀ ਮੰਗਾਂ ਦੇ ਫੈਨ ਆ, ਕੱਟੜ ਫੈਨ ਆ ਵੀਰ, ਕੱਟੜ ਫੈਨ ਆ, ਕੱਟੜ।
ਵੀ ਫੈਨ ਫੈਨ ਕੱਟੜ।
ਬਾਈ ਦੇ ਕੀ ਡਾਇਲੋਗ ਨੇ, ਵਾਹ ਜੀ ਵਾਹ, ਰੱਜਿਆ ਰੱਜਿਆ ਪੂਰਾ ਸਮਾਨ ਨਾਲ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ,
ਮਾਮਾ ਐਤਕੀ ਅੱਤ ਕਰਾ ਦੀ। ਮੇਰੀ ਗੱਲ ਸੁਣ, ਪਹਿਲਾਂ ਤੇਰੀ ਲੜਾਈ ਹੋਈ ਸਿੰਘੇ ਨਾਲ, ਉਹ ਸੌਰੀ ਜ਼ੀਰੋ ਤਿੰਨ ਸੌ ਵਾਲਿਆਂ ਨਾਲ, ਨਛੱਤਰ ਗਿੱਲ ਨਾਲ, ਫਿਰ ਸਿੰਘੇ ਨਾਲ, ਫਿਰ ਪਰਮੀਸ਼ ਵਰਮਾ ਨਾਲ, ਹੁਣ ਉਹਨਾਂ ਨਾਲ ਰੰਮੀ ਰੰਧਾਵਾ ਤੇ ਇੱਕ ਮੁੰਡਾ ਹੋਰ ਦੀਪ ਜੰਡੂ ਨਾਲ ਵੀ।
ਦੀਪ ਜੰਡੂ ਨਾਲ ਵੀ ਲੜਦਾ ਫਿਰਦਾ।
ਠੀਕ ਹੈ ਭਰਾਵਾ, ਐਤਕੀ ਅੱਤ ਕਰਾ ਦੀ, ਤੂੰ ਪਤਾ ਲੱਗ ਜਾਏ ਗੋਰਿਆਂ ਤੋਂ ਚਪੇੜਾਂ ਖਾਧੀਆਂ ਨੇ ਤੂੰ ਕੈਨੇਡਾ 'ਚ।
ਹਾਂ ਭਾਜੀ, ਪਲੀਜ਼ ਚੱਲ ਜਾਓ, ਸਾਡੀ ਬੇਇੱਜ਼ਤੀ ਨਾ ਕਰਾਇਓ, ਪਲੀਜ਼ ਚੱਲ ਜਾਓ।
ਐਲੀਫੈਂਟ Elly Elly elephant elephant ਟੱਕ ਦੇ ਭੈਣ ਚੋ ਗਿਆਰਾਂ ਤਰੀਕ ਨੂੰ।
elephant.
ਅਤੇ ਹੁਣ ਇਹ ਗੁਰਨਾਮ ਲੁੱਲਰ ਸੌਰੀ Gurnam Bhullar ਨੂੰ ਪੰਪ ਦੇ ਰਹੇ ਹਨ। ਦੋਸਤੋ, ਗੁਰਨਾਮ ਜਿਸ ਦੀ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਪਣੇ ਫੈਨਸ ਨਾਲ ਬਹੁਤ ਹੀ ਘਟੀਆ ਵਰਤਾਓ ਕਰਦਾ ਦਿਖਾਈ ਦਿੰਦਾ
Thank you by, thank you. ਕੋਈ ਨਹੀਂ, ਮਿਹਰਬਾਨੀ। ਆ ਜਾਓ ਪਿੱਛੇ, ਆ ਜਾਓ, ਪਿੱਛੇ ਆ ਜਾਓ। ਆ ਬਾਈ, ਕੰਪਿਊਟਰ ਤੋਂ ਫੋਟੋ ਕੱਢ ਲਈ, ਕਿੱਡੀ ਗੱਲ ਹੈ ਯਾਰ, ਐ ਨਾ ਕਰੋ ਪਲੀਜ਼। ਹਾਂ, thank you ਵੀਰੇ, thank you. ਪਿੱਛੇ ਆ ਜਾਓ, ਪਿੱਛੇ ਆ ਜਾਓ।
ਹੈ ਅਤੇ ਇਸ ਚੀਜ਼ ਤੇ ਹਰਮਨਦੀਪ ਸਿੰਘ ਹੋਣੀ ਕੀ ਕਹਿੰਦੇ ਆ, ਸੁਣ ਕੇ ਜਰਾ।
ਹਾਂਜੀ, ਅਸੀਂ ਬਈ ਆਪਣਾ ਉਸਤਾਦ ਚੇਂਜ ਕਰ ਲਿਆ, ਐਲੀ ਮੰਗਤ ਤੋਂ ਅਸੀਂ ਆ ਗਏ Gurnam Bhullar ਤੇ ਹੁਣ।
Gurnam Bhullar ਦੇ ਚੇਲੇ। ਅੱਛਾ ਬਈ, ਵੀਡੀਓ ਪਈ ਸੀ Gurnam Bhullar ਦੀ, ਤੇ ਉਹਨੇ ਆਪਣੇ ਫੈਨ ਨੂੰ ਕਿਹਾ ਸੀ ਕਿ ਜਾਂ ਫੋਟੋ ਜਿਹੜੀ ਹੈ ਕੰਪਿਊਟਰ ਤੇ ਪ੍ਰਿੰਟ ਕਰਾ ਕੇ ਲਿਆਇਆ ਜਾਂ ਸਾਨੂੰ ਨਹੀਂ ਚਾਹੀਦੀ, ਇਦਾਂ ਦਾ ਕਰੇ ਕੁਝ ਕਿਹਾ ਸੀ।
ਹਾਂ ਹਾਂ, ਪਈ ਸੀ। ਹੂੰ, ਆਹੋ, ਹਾਂ ਕਿਹਾ ਸੀ।
ਬਈ ਬੰਦੇ ਨੇ ਗਲਤ ਕੋਈ ਨਹੀਂ, ਗਲਤ ਕੀ ਵੈਸੇ ਨਾ, ਮਤਲਬ ਹੀ ਨਹੀਂ।
ਨਹੀਂ, ਵੈਸੇ ਗਲਤ ਗੱਲ ਨਹੀਂ ਕੀ ਉਹਨੇ ਬਈ ਬਈ ਕੀਤੀ ਤਾਂ ਕੰਪਿਊਟਰ ਤੋਂ ਪ੍ਰਿੰਟ ਆ।
ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢੋ ਉਹਨੂੰ, ਜਿੰਨੀ ਮਰਜ਼ੀ ਕੁੱਤੇ ਖਾਣੀ ਕਰੋ, ਉਹਦਾ ਜੋ ਮਰਜ਼ੀ ਜਲੂਸ ਕੱਢੋ, ਜਿੰਨਾ ਮਰਜ਼ੀ, ਉਹ ਬੰਦਾ ਸੋਰੀ ਮੰਗੀ ਗਈ ਨਹੀਂ।
ਹਾਂ ਹਾਂ ਹਾਂ, ਉਹ ਬੰਦਾ ਰਿਪਲਾਈ ਨਹੀਂ ਕਰੇਗਾ। ਨਹੀਂ ਮੰਗਣੀ ਉਹਨੇ।
ਭਾਵੇਂ ਮੈਂ ਕਹਿੰਦਾ ਸਾਰੇ ਮੇਰੇ ਜਿੰਨੇ ਵੀਰ ਨੇ ਨਾ ਪੰਜਾਬ ਦੇ, ਉਹਨੂੰ ਰੱਜ ਰੱਜ ਕੇ ਗਾਲਾਂ ਕੱਢੋ ਟਿਕਟੋਕ ਤੇ, ਜਿਵੇਂ ਐਲੀ ਨੂੰ ਕੱਢੀਆਂ ਸਨ ਵਿਚਾਰੇ ਨੂੰ, ਗਰੀਬ ਨੂੰ, ਉਵੇਂ ਉਹਨੂੰ ਗਾਲਾਂ ਕੱਢੋ।
ਹਾਂ, ਔਰ ਕਿ ਜਲੀਲ ਕਰੋ ਉਹਨੂੰ। ਹਾਂ, ਉਵੇਂ ਕੱਢੋ ਉਹਨੂੰ ਗਾਲਾਂ,
ਜਿਵੇਂ ਰੰਮੀ ਰੰਧਾਵੇ ਨੂੰ ਕੱਢੀਆਂ ਸਨ ਉਵੇਂ ਗਾਲਾਂ ਕੱਢੋ, ਉਹ ਬੰਦਾ ਨਹੀਂ ਸੋਰੀ ਮੰਗਦਾ।
ਉਵੇਂ ਕੱਢੋ। ਉਹ ਬੰਦਾ ਸੌਰੀ ਮੰਗਿਆ, ਮੇਰੇ ਮੂੰਹ ਤੇ ਥੁੱਕ ਦਿਓ ਤੁਸੀਂ।
ਹਾਂ, ਉਹ ਬੰਦੇ ਨੇ ਸੋਰੀ ਮੰਗਣੀ ਕੋਈ ਨਹੀਂ।
ਮੰਗਦਾ ਹੀ ਨਹੀਂ, ਸਿੰਗਰ ਮੈਂ।
ਚੋ ਸਿੰਗਰ ਹੈ, ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢੋ, ਗਾਲਾਂ ਕੱਢ ਕੇ ਦਿਖਾਓ, ਗਾਲਾਂ ਕੱਢ ਕੇ ਦਿਖਾਓ।
ਹਾਂ ਹਾਂ, ਗਾਲਾਂ ਕੱਢ ਕੇ ਦਿਖਾਓ ਉਹਨੂੰ।
ਸੋ ਦੋਸਤੋ, ਮਿਲਦੇ ਆ ਨੈਕਸਟ ਵੀਡੀਓ 'ਚ। ਸੋ ਇਸ ਵਾਰੀ ਏਮ ਕਰਦੇ ਆ ਇੱਕ ਲਾਈਕ ਦੀ, ਮੇਕ ਸ਼ੋਰ ਇੱਕ ਤੋਂ ਵੱਧ ਲਾਈਕ ਨਾ ਕਰਿਓ, ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਨੀਚੇ ਵਾਲੇ ਲਾਲ ਸਬਸਕ੍ਰਾਈਬ ਬਟਨ ਤੇ ਲੁੱਲਰ ਮਾਰੋ ਜਾਂ ਭੁੱਲਰ, ਮੈਨੂੰ ਨਹੀਂ ਪਤਾ, ਬਸ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਹ ਜੁਗੀ ਓਏ, ਸਨੀ ਗੱਲ ਦਾ ਗਾਣਾ ਚੱਲਣ ਦੇ ਫਿਰ ਅੱਜ।
ਐਕਟਿਵਾ ਤਾਂ ਯਾਰੋ ਹਰ ਕੋਈ ਭਜਾਉਂਦੀ ਆ, ਉਹਦੇ ਨਾਲ ਪਿਆਰ ਮੈਂ ਪਾਉਣਾ ਜਿਹੜੀ ਬੁਲਟ ਚਲਾਉਂਦੀ ਆ। ਉਹਦੇ ਨਾਲ।